ਠੱਗੀ ਦੇ ਵੱਖੋ ਵੱਖਰੇ ਤਰੀਕੇ ਦੇ, ਕਿ ਤੁਹਾਡੀ ਲੋਟਰੀ ਨਿਕਲ ਗਈ ਜਾਂ ਫਿਰ ਸਾਈਬਰ ਕ੍ਰਾਈਮ ਵੀ ਇਹਦੇ ਵਿੱਚ ਅੱਜ ਕੱਲ੍ਹ ਚੱਲ ਗਿਆ ਕਿ ਤੁਹਾਡੇ ਲੜਕੇ ਨੂੰ ਜਾਂ ਤੁਹਾਡੇ ਹੋਰ ਕਿਸੇ ਸਾਕ ਸੰਬੰਧੀ ਨੂੰ ਅਸੀਂ ਗ੍ਰਿਫਤਾਰ ਕਰ ਲਿਆ, ਜੇਕਰ ਉਹਨੂੰ ਛੁਡਾਉਣਾ ਹੈ ਤਾਂ ਇੰਨੇ ਪੈਸੇ ਭੇਜ ਦਿਓ। ਤਾਂ ਇਸ ਤਰੀਕੇ ਦੇ ਮਾਰਕੀਟ ਦੇ ਵਿੱਚ ਬਹੁਤ ਸਾਰੇ ਸਕੈਮ ਚੱਲਦੇ ਨੇ, ਪਰ ਆ ਇੱਕ ਨਵਾਂ ਸਕੈਮ ਜਿਹੜਾ ਆ ਉਹ ਸ਼ੁਰੂ ਕਰ ਦਿੱਤਾ ਗਿਆ। ਜੀ ਹਾਂ, ਜਿਹੜੇ ਅਜਿਹੇ ਲੁੱਟਣ ਤੇ ਆਏ ਹੁੰਦੇ ਆ ਲੋਕ, ਉਹ ਤੁਹਾਨੂੰ ਪਤਾ ਹੈ ਕਿ ਉਹ ਪਿੱਛੇ ਨਹੀਂ ਖੜਦੇ। ਫਿਰ ਜਿਨ੍ਹਾਂ ਦੇ ਮੂੰਹ ਨੂੰ ਇੱਕ ਵਾਰੀ ਖੂਨ ਲੱਗ ਜਾਵੇ ਤਾਂ ਉਹ ਲਗਾਤਾਰ ਅਜਿਹੇ ਟੋਟਕੇ ਲੱਭ ਹੀ ਲੈਂਦੇ ਨੇ, ਅਜਿਹੇ ਢੰਗ ਲੱਭ ਲੈਂਦੇ ਨੇ ਕਿ ਲੋਕਾਂ ਨੂੰ ਪਾਗਲ ਕਿਵੇਂ ਬਣਾਇਆ ਜਾਵੇ ਔਰ ਲੋਕਾਂ ਦੇ ਕੋਲੋਂ ਪੈਸੇ ਕਿਵੇਂ ਲਏ ਜਾਣ। ਇਹ ਨਵੇਂ ਸਕੈਮ ਜਿਹੜੇ ਆਉਂਦੇ ਨੇ, ਪਰ ਆ ਤੁਹਾਡੇ ਨਾਲ ਸਕੈਮ ਅਸੀਂ ਸਾਂਝਾ ਕਰਨ ਲੱਗੇ ਹਾਂ ਜਿਹਨੂੰ ਦੇਖ ਕੇ ਤੁਹਾਨੂੰ ਜਮਾਂ ਹੀ ਸ਼ੱਕ ਨਹੀਂ ਹੋਣਾ ਕਿ ਤੁਹਾਡੇ ਨਾਲ ਕਿਸੇ ਤਰੀਕੇ ਦਾ ਸਕੈਮ ਕੀਤਾ ਜਾ ਰਿਹਾ ਹੈ। ਤਾਂ ਇਸ ਵੀਡੀਓ ਨੂੰ ਸਭ ਤੋਂ ਵੱਧ ਸ਼ੇਅਰ ਕਰ ਦਿਓ, ਅੱਗੇ ਤੱਕ ਪਹੁੰਚਾ ਦਿਓ ਤਾਂ ਕਿ ਜਿਹੜੇ ਭੋਲੇ ਭਾਲੇ ਲੋਕ ਹੈ ਉਹਨਾਂ ਨੂੰ ਇਸ ਸਕੈਮ ਦੇ ਬਾਰੇ ਪਤਾ ਲੱਗ ਸਕੇ ਕਿ ਮਾਰਕੀਟ ਦੇ ਵਿੱਚ ਆ ਇੱਕ ਹੋਰ ਨਵਾਂ ਸਕੈਮ ਆ ਗਿਆ। ਜੇਕਰ ਹੁਣ ਤੁਹਾਡੇ ਖਾਤੇ ਦੇ ਵਿੱਚ ਪੈਸੇ ਆਉਂਦੇ ਨੇ, ਆ ਬੇਸ਼ੱਕ ਤੁਸੀਂ ਇੱਕ ਸਕਰੀਨ ਦੇ ਉੱਪਰ ਮੈਸੇਜ ਦੇਖ ਸਕਦੇ ਹੋ, ਦੋ ਮੈਸੇਜ ਆਏ ਹੋਏ ਨੇ ਕ੍ਰੈਡਿਟ ਦੇ। ਕ੍ਰੈਡਿਟ ਤੋਂ ਭਾਵ ਜਦੋਂ ਤੁਹਾਡੇ ਖਾਤੇ ਦੇ ਵਿੱਚ ਪੈਸੇ ਆਉਂਦੇ ਨੇ ਤਾਂ ਤੁਹਾਨੂੰ ਮੈਸੇਜ ਆ ਜਾਂਦਾ ਹੈ। ਤਾਂ ਸੇਮ ਮੈਸੇਜ ਇਹ ਆਇਆ ਹੋਇਆ, ਇੱਕ ਪੰਜ ਹਜ਼ਾਰ ਰੁਪਈਆ ਕ੍ਰੈਡਿਟ ਹੋਇਆ ਔਰ ਇੱਕ ਵੀਹ ਹਜ਼ਾਰ ਰੁਪਈਆ ਕ੍ਰੈਡਿਟ ਹੋਇਆ। ਤਾਂ ਇਹ ਦੋਨੋਂ ਮੈਸੇਜ ਤੁਸੀਂ ਦੇਖ ਸਕਦੇ ਹੋ। ਹੁਣ ਜਦੋਂ ਖਾਤੇ ਦੇ ਵਿੱਚ ਸਾਡੇ ਪੈਸੇ ਆਉਂਦੇ ਤਾਂ ਅਸੀਂ ਸਾਰੇ ਜਾਣਦੇ ਹਾਂ ਕਿ ਇਸੇ ਤਰੀਕੇ ਦੇ ਨਾਲ ਹੀ ਮੈਸੇਜ ਸਾਡੇ ਫੋਨ ਦੇ ਵਿੱਚ ਆਉਂਦਾ ਕਿ ਤੁਹਾਡੇ ਖਾਤੇ ਦੇ ਵਿੱਚ ਇੰਨੇ ਪੈਸੇ ਆ ਗਏ, ਪਰ ਆਹ ਮੈਸੇਜ ਫੇਕ ਨੇ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ, ਇਹ ਮੈਸੇਜ ਫੇਕ ਨੇ ਜਿਹੜੇ ਕਿ ਕਿਸੇ ਨੰਬਰ ਤੋਂ ਫੇਕ ਮੈਸੇਜ ਬਣਾ ਦਿੱਤਾ ਗਿਆ ਕਿ ਇੰਨੇ ਪੈਸੇ ਪੰਜ ਹਜ਼ਾਰ ਤੁਹਾਡੇ ਖਾਤੇ ਦੇ ਵਿੱਚ ਕ੍ਰੈਡਿਟ ਹੋ ਗਿਆ, ਵੀਹ ਹਜ਼ਾਰ ਤੁਹਾਡੇ ਖਾਤੇ ਦੇ ਵਿੱਚ ਕ੍ਰੈਡਿਟ ਹੋ ਗਿਆ। ਤਾਂ ਇਹਨੂੰ ਤੁਸੀਂ ਅਸਲੀ ਨਾ ਸਮਝ ਲਿਓ, ਇਹ ਦੇਖਣ ਦੇ ਵਿੱਚ ਭਾਵੇਂ ਅਸਲੀ ਲੱਗਦੇ ਹੋਣ ਕਿ ਤੁਹਾਡੇ ਖਾਤੇ ਦੇ ਵਿੱਚ ਇੰਨੇ ਪੈਸੇ ਕ੍ਰੈਡਿਟ ਹੋਏ, ਪਰ ਇਹ ਬਿਲਕੁਲ ਫੇਕ ਤੁਹਾਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਇਹਦੇ ਵਿੱਚ ਸਕੈਮ ਕਿੱਦਾਂ ਹੈ ਕਿ ਇਹ ਤੁਹਾਨੂੰ ਮੈਸੇਜ ਆ ਗਏ ਔਰ ਅਗਲਾ ਬੰਦਾ ਜਿਹਦੇ ਖਾਤੇ ਦੇ ਵਿੱਚੋਂ ਸਪੋਜ਼ ਕਰੋ ਜਿਹਨੇ ਤੁਹਾਨੂੰ ਮੈਸੇਜ ਭੇਜੇ, ਜਿਹਨੇ ਤੁਹਾਡੇ ਨਾਲ ਇਹ ਸਕੈਮ ਕੀਤਾ, ਉਹ ਤੁਹਾਨੂੰ ਫੋਨ ਲਾ ਕੇ ਕਹੇਗਾ ਕਿ ਸੌਰੀ, ਗਲਤੀ ਨਾਲ ਤੁਹਾਡੇ ਖਾਤੇ ਦੇ ਵਿੱਚ ਪੈਸੇ ਚਲੇ ਗਏ ਆ, ਪੰਜ ਹਜ਼ਾਰ, ਵੀਹ ਹਜ਼ਾਰ, ਜਿੰਨੀ ਵੀ ਤੁਹਾਨੂੰ ਅਮਾਉਂਟ ਭੇਜੀ, ਤਾਂ ਉਹ ਮੈਨੂੰ ਵਾਪਸ ਇਸ ਨੰਬਰ ਤੇ ਭੇਜ ਦਿਓ। ਹੁਣ ਜਿਹੜੇ ਭੋਲੇ ਭਾਲੇ ਲੋਕ ਨੇ ਜਿਹੜੇ ਕਹਿੰਦੇ ਆ ਕਿ ਅਸੀਂ ਕਿਸੇ ਦਾ ਹੱਕ ਨਹੀਂ ਰੱਖਣਾ, ਇਸ ਤਰੀਕੇ ਦੇ ਨਾਲ ਅਸੀਂ ਠੱਗੀ ਨਹੀਂ ਮਾਰਨੀ, ਜੇ ਪੈਸੇ ਆ ਗਏ ਆ ਤਾਂ ਠੀਕ ਅਸੀਂ ਵਾਪਸ ਕਰ ਦਿੰਨੇ ਆ। ਕਈ ਲੋਕ ਇਮਾਨਦਾਰ ਹੁੰਦੇ ਨੇ ਤਾਂ ਉਹ ਇਹਨਾਂ ਦੇ ਜਾਲ ਦੇ ਵਿੱਚ ਫਸ ਜਾਂਦੇ ਨੇ। ਉਹ ਕੀ ਕਰਦੇ ਨੇ ਕਿ ਉਹ ਫਿਰ ਤੁਹਾਨੂੰ ਆਪਣਾ ਸਕੈਨਰ ਭੇਜਦੇ ਆ, ਗੂਗਲ ਪੇ, ਕੋਈ ਵੀ ਫੋਨ ਪੇ, ਕਿ ਇੱਥੇ ਪੈਸੇ ਜਿਹੜੇ ਆ ਵਾਪਸ ਭੇਜ ਦਿਓ, ਤਾਂ ਤੁਸੀਂ ਪੈਸੇ ਵਾਪਸ ਵਾਪਸ ਭੇਜ ਦਿੰਦੇ ਹੋ, ਚੈੱਕ ਨਹੀਂ ਕਰਦੇ। ਹੁਣ ਹੋਇਆ ਕੀ ਕਿ ਇਹ ਮੈਸੇਜ ਜਿਹੜੇ ਭੇਜੇ ਨੇ ਉਹਨਾਂ ਨੇ ਆਪ ਕ੍ਰੀਏਟ ਕਰਕੇ ਤੁਹਾਨੂੰ ਫੇਕ ਮੈਸੇਜ ਭੇਜੇ ਔਰ ਤੁਹਾਨੂੰ ਇੰਜ ਲੱਗਿਆ ਹੋਣਾ ਕਿ ਵਾਕਿਆ ਯਾਰ ਕ੍ਰੈਡਿਟ ਹੋ ਗਏ, ਠੀਕ ਹੈ, ਮੈਸੇਜ ਆ ਗਿਆ। ਬਹੁਤੇ ਬੰਦੇ ਮੈਸੇਜ ਦੀ ਵੇਟ ਕਰਦੇ ਨੇ ਕਿ ਯਾਰ ਪੈਸੇ ਤਾਂ ਆ ਗਏ ਪਰ ਮੈਸੇਜ ਨਹੀਂ ਆਇਆ, ਔਰ ਜਦੋਂ ਮੈਸੇਜ ਆ ਜਾਂਦਾ ਤਾਂ ਬਹੁਤੇ ਬੰਦਿਆਂ ਨੂੰ ਵਿਸ਼ਵਾਸ ਹੋ ਜਾਂਦਾ ਕਿ ਠੀਕ ਆ ਭਾਈ ਹੁਣ ਮੈਸੇਜ ਆ ਗਿਆ ਤਾਂ ਮੇਰੇ ਖਾਤੇ ਦੇ ਵਿੱਚ ਪੈਸੇ ਆ ਗਏ ਹੋਣਗੇ। ਇਹ ਅੱਜ ਕੱਲ੍ਹ ਅਸੀਂ ਸਾਰੇ ਜਾਣਦੇ ਕਿ ਵਾਕਿਆ ਅਸੀਂ ਇਦਾਂ ਹੀ ਯਕੀਨ ਕਰ ਲੈਂਦੇ ਆ।
ਪਰ ਇਹ ਤੁਹਾਡੇ ਨਾਲ ਫੇਕ ਕੰਮ ਕੀਤਾ ਜਾ ਰਿਹਾ, ਤੁਹਾਡੇ ਨਾਲ ਵੱਡੀ ਠੱਗੀ ਹੋ ਰਹੀ ਹੈ। ਤੁਹਾਨੂੰ ਇੱਕ ਨੰਬਰ ਤੋਂ ਇਦਾਂ ਮੈਸੇਜ ਭੇਜ ਦਿੱਤਾ ਜਾਂਦਾ ਕਿ ਤੁਹਾਡੇ ਖਾਤੇ 'ਚ ਇੰਨੇ ਕ੍ਰੈਡਿਟ ਹੋ ਗਏ ਔਰ ਤੁਸੀਂ ਵੀ ਸਮਝ ਲੈਂਦੇ ਹੋ ਕਿ ਯਾਰ ਵਾਕਿਆ ਪੈਸੇ ਆ ਗਏ। ਫਿਰ ਜਦੋਂ ਅੱਗਿਓਂ ਤੁਹਾਨੂੰ ਕੋਈ ਕਹੇਗਾ ਕਿ ਨਹੀਂ, ਗਲਤੀ ਨਾਲ ਭੇਜ ਤੇ ਤੁਸੀਂ ਮੈਨੂੰ ਵਾਪਸ ਭੇਜ ਦਿਓ, ਤਾਂ ਤੁਸੀਂ ਜਦੋਂ ਪੈਸੇ ਭੇਜ ਦਿੰਦੇ ਹੋ ਤਾਂ ਤੁਹਾਨੂੰ ਉੱਥੇ ਚੂਨਾ ਲੱਗਦਾ ਹੈ, ਤੁਹਾਨੂੰ ਪੈਸੇ ਆਏ ਨਹੀਂ ਔਰ ਤੁਸੀਂ ਉਹਨਾਂ ਨੂੰ ਵਾਪਸ ਪੈਸੇ ਭੇਜ ਦਿੱਤੇ, ਤਾਂ ਇਸ ਤਰੀਕੇ ਦੇ ਨਾਲ ਠੱਗੀ ਹੋ ਰਹੀ ਹੈ। ਤਾਂ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਕਿਵੇਂ ਇਸ ਬਾਬਤ ਠੱਗੀ ਕੀਤੀ ਜਾ ਰਹੀ ਹੈ ਔਰ ਇਹ ਤੋਂ ਬਚਿਆ ਕਿਵੇਂ ਜਾ ਸਕਦਾ।
हेलो।
हाँ जी सर।
हाँ जी, चेक करो, पाँच हजार डाले हैं।
अ, एक मिनट सर। अम्म, सर अभी नहीं आए।
नहीं, चेक करो, पाँच हजार रुपये डाले।
आगे आगे आ गया मैसेज, अभी आया।
हाँ, तो दो हजार डाल दे रहा हूँ, ठीक है ना?
क्या दोबारा बोलना, क्या कहा सर आपने?
दो हजार डाल रहा हूँ।
दो हजार और डाल रहे हो?
हाँ, सात हजार डालने के लिए बोला है ना।
हाँ जी हाँ जी, डाल दो डाल दो।
हाँ, चेक करो, दो हजार आ गया।
हेलो, वो सॉरी कट गया था फोन।
हेलो। हाँ, दो हजार आ गया ना?
दो हजार आ गया आ गया।
हाँ, ओ सॉरी सॉरी, गलती थी, सॉरी। देखो, दो हजार तो बीस हजार आया, गलती से वो फालतू लग गया, चेक करो।
एक मिनट एक मिनट एक मिनट।
सॉरी सॉरी,
अरे हाँ, अच्छा आपने एक जीरो ज्यादा डाल दी।
तो वो गलती थी कि वो फालतू लग गए।
चलो कोई बात नहीं।
नंबर दो, नंबर लिखो, अठारह हजार रिटर्न कर दो।
अच्छा मैं अब अठारह हजार आपको भेजूं?
हाँ, अठारह हजार रिटर्न कर दो ना, मैं नंबर दूंगा।
अठारह हजार मेरे में तो वो नहीं ना है, मैं जी पे यूज नहीं करती, कैसे डालूंगी मैं आपको?
तो फोन पे पे पेटीएम कुछ तो यूज करते हैं आप?
नहीं, फोन पे भी नहीं मैं यूज करती क्योंकि मैं ऑनलाइन करती नहीं ना हूँ।
तो फिर ऑनलाइन चलाते तो हो आप।
अरे वो तो मेरे बैंक में आए हैं ना, पर मैंने अभी भरा नहीं है, कैसे भेजूं फिर मैं आपको अठारह हजार? कैश ले लो आप मुझसे।
क्या जी?
कैश ले लो, कैश ले लो, कहाँ दे, मतलब आप बता दो मुझे, कैश ले लो नहीं तो।
मैडम, मैं चंडीगढ़ से बात कर रहा हूँ।
चंडीगढ़ से बात कर रहे हो? कोई बात नहीं, फिर आप जब आओगे हम आ जाएंगे देने आपको।
हाँ, तो मैं नंबर दे रहा हूँ ना, आप गूगल पे चला रहे हो, वो आपको नंबर दे रहा हूँ, उस पर डाल दो ना, क्या दिक्कत है?
अरे कोई बात नहीं, मैं मीडिया लाइन में काम करती हूँ, हमारा ऑफिस उधर भी है चंडीगढ़।